ਜੀਵਨ ਦੀ ਠੰਡਕ, ਮਨ ਦੀ ਸ਼ਾਂਤੀ ਤੇ ਅਸਲ ਆਸਰਾ ਕਿੱਥੇ ਮਿਲਦਾ ਹੈ ਸਭ? ਅੱਜ ਦੀ ਵਿਚਾਰ ਇਸੇ ਖੋਜ ਤੇ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਰੀਖ ਹੈ ਜੀ 25 ਅਕਤੂਬਰ 2025 ਤੇ ਅੱਜ ਸਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੰਮ੍ਰਿਤ ਵੇਲੇ ਦੇ ਮੁਖਵਾਕ ਦਾ ਵਿਸਥਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 709 ਉੱਤੇ ਸੁਸ਼ੋਭਿਤ ਹੈ।
ਹਾਂਜੀ।
ਆਓ ਇਸ ਪਾਵਨ ਬਾਣੀ ਦੀਆਂ ਪਰਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਰਲ ਕੇ।
ਬਿਲਕੁਲ ਜੀ, ਬਿਲਕੁਲ। ਸ਼ੁਰੂਆਤ ਸ਼ਲੋਕ ਨਾਲ ਹੁੰਦੀ ਹੈ, ਸੰਤ ਉਤਾਰਨ ਦਇਆਲਮ ਆਸਰਮ ਗੋਪਾਲ ਕੀਰਤਨਾ ਨਿਰਮਲਮ ਸੰਤ ਸੰਗੇਨ ਓਟ ਨਾਨਕ ਪਰਮੇਸ਼ਵਰਾ। ਇੱਕ ਇੱਥੇ ਮਤਲਬ ਸਿੱਧਾ ਸਬੰਧ ਦੱਸਿਆ ਗਿਆ ਹੈ ਕਿ ਦਇਆਲ ਪ੍ਰਭੂ ਆਪ ਉਹਨਾਂ ਨੂੰ ਬਚਾਉਂਦਾ ਹੈ, ਜਿਹੜੇ ਉਸ ਦੇ ਕੀਰਤਨ ਨੂੰ, ਉਸ ਦੀ ਸਿਫਤ ਸਲਾਹ ਨੂੰ ਆਪਣਾ ਜੀਵਨ ਆਸਰਾ ਬਣਾ ਲੈਂਦੇ ਨੇ।
ਹਾਂਜੀ, ਹਾਂ, ਗੋਪਾਲ ਕੀਰਤਨਾਹਾ ਆਸਰਮ, ਕੀ ਬਾਤ ਹੈ। ਕੀਰਤਨ ਨੂੰ ਹੀ ਆਸਰਾ ਬਣਾ ਲੈਣਾ, ਇਹ ਤਾਂ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ।
ਹਾਂਜੀ।
ਤੇ ਨਾਲ ਹੀ ਦੇਖੋ ਸੰਤ ਸੰਗਤ ਦੀ ਮਹੱਤਤਾ ਦੱਸੀ ਹੈ, ਜਿਸ ਨਾਲ ਮਨ ਨਿਰਮਲ ਹੁੰਦਾ ਹੈ। ਤੇ ਫਿਰ ਅੰਤ ਵਿੱਚ
ਓਟ ਨਾਨਕ ਪਰਮੇਸ਼ਵਰਾ।
ਹਾਂ, ਓਟ ਨਾਨਕ ਪਰਮੇਸ਼ਵਰਾ ਹੈ ਕਿ ਆਸਰਾ ਤਾਂ ਅਖੀਰ ਵਿੱਚ ਸਿਰਫ ਉਸ ਇੱਕ ਪਰਮੇਸ਼ਰ ਦਾ ਹੀ ਹੈ।
ਬਿਲਕੁਲ। ਤੇ ਇਹ ਤਿੰਨੇ ਨੁਕਤੇ, ਕੀਰਤਨ, ਸੰਗਤ ਅਤੇ ਪ੍ਰਭੂ ਦੀ ਓਟ, ਇਹ ਇੱਕ ਤਰ੍ਹਾਂ ਨਾਲ ਆਪਸ ਵਿੱਚ ਜੁੜੇ ਹੋਏ ਨੇ।
ਸਹੀ ਗੱਲ ਹੈ।
ਇਹ ਪਹਿਲਾ ਕਦਮ ਹੈ ਉਸ ਸ਼ਾਂਤੀ ਵੱਲ। ਪਰ ਅਗਲਾ ਸ਼ਲੋਕ ਉਹ ਇੱਕ ਬਹੁਤ ਹੀ, ਕਹਿ ਲੋ, ਦਿਲਚਸਪ ਤੁਲਨਾ ਕਰਦਾ ਹੈ।
ਅੱਛਾ, ਕਿਵੇਂ?
ਸ਼ਲੋਕ ਹੈ, ਚੰਦਨ ਚੰਦੂ ਨ ਸਰਦ ਰੁੱਤ ਮੂਲ ਨ ਮਿਟਈ ਖਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। 2।
ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਦੁਨੀਆ ਦੀਆਂ ਸਭ ਤੋਂ ਠੰਡੀਆਂ ਮੰਨੀਆਂ ਜਾਣ ਵਾਲੀਆਂ ਚੀਜ਼ਾਂ, ਚੰਦਨ ਦਾ ਲੇਪ, ਚੰਦਰਮਾ ਦੀ ਰੋਸ਼ਨੀ ਐਂਡ ਠੰਡੀ ਰੁੱਤ, ਇਹ ਸਭ ਮਿਲ ਕੇ ਵੀ ਮਨ ਦੇ ਜਿਹੜੀ ਅੰਦਰਲੀ ਤਪਸ਼ ਹੈ, ਉਹ ਬੇਚੈਨੀ, ਉਸ ਨੂੰ ਜੜੋਂ ਖਤਮ ਨਹੀਂ ਕਰ ਸਕਦੀਆਂ।
ਹਾਂਜੀ, ਸਹੀ ਫੜਿਆ, ਬਿਲਕੁਲ। ਗੁਰੂ ਸਾਹਿਬ ਇੱਥੇ ਫਰਕ ਦੱਸ ਰਹੇ ਨੇ ਸਰੀਰਕ ਠੰਡਕ ਤੇ ਆਤਮਿਕ ਸ਼ਾਂਤੀ ਵਿੱਚ।
ਅੱਛਾ।
ਉਹ ਬਾਹਰੀ ਉਪਾਅ ਨੇ, ਸਿਰਫ ਸਰੀਰ ਤੱਕ ਸੀਮਿਤ, ਪਰ ਮਨ ਦੀ ਅਸਲ ਤਪਸ਼, ਉਹ ਅੰਦਰ ਦੀ ਗਰਮੀ, ਉਹ ਤਾਂ ਕੇਵਲ ਜਪੰਦੜੋ ਹਰ ਨਾਮ, ਹਰੀ ਦਾ ਨਾਮ ਜਪਣ ਨਾਲ ਹੀ ਮਿਟਦੀ ਹੈ।
ਹਾਂ,
ਇਹ ਹੈ ਨਾਮ ਦੀ ਸ਼ਕਤੀ।
ਇਸ ਦਾ ਮਤਲਬ ਅਸਲ ਸੀਤਲਤਾ ਬਾਹਰ ਨਹੀਂ, ਉਹ ਤਾਂ ਅੰਦਰ ਹੀ ਹੈ ਤੇ ਉਸ ਦਾ ਸਰੋਤ ਨਾਮ ਸਿਮਰਨ ਹੈ।
ਬਿਲਕੁਲ।
ਇੱਕ ਗੱਲ ਸਾਨੂੰ ਪੌੜੀ ਵਿੱਚ ਹੋਰ ਵੀ ਸਪਸ਼ਟ ਹੁੰਦੀ ਹੈ, ਹੈ ਨਾ? ਚਰਨ ਕਮਲ ਕੀ ਓਟ ਉਧਰੇ ਸਗਲ ਜਨ, ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ।
ਹਾਂ, ਪੌੜੀ ਇਸੇ ਵਿਚਾਰ ਨੂੰ ਅੱਗੇ ਵਧਾਉਂਦੀ ਹੈ। ਪਹਿਲੀ ਤੁਕ ਫਿਰ ਓਟ ਦੀ ਗੱਲ ਕਰਦੀ ਹੈ, ਪ੍ਰਭੂ ਦੇ ਸੋਹਣੇ ਚਰਨ ਕਮਲਾਂ ਦਾ ਆਸਰਾ ਲੈ ਕੇ ਸਾਰੇ ਜੀਵ ਇਸ ਦੁਨਿਆਵੀ ਤਪਸ਼ ਤੋਂ ਬਚ ਜਾਂਦੇ ਹਨ। ਫਿਰ ਗੋਬਿੰਦ ਦਾ ਪ੍ਰਤਾਪ, ਮਤਲਬ ਉਸ ਦੀ ਵਡਿਆਈ ਸੁਣ ਕੇ ਮਨਾਂ ਦੇ ਡਰ ਦੂਰ ਹੋ ਜਾਂਦੇ ਹਨ, ਨਿਰਭਉ ਭਏ ਮਨ।
ਹਾਂਜੀ, ਨਿਡਰ ਹੋ ਜਾਂਦੇ ਨੇ ਮਨ। ਤੇ ਫਿਰ ਗੱਲ ਆਉਂਦੀ ਹੈ ਉਸ ਖਜ਼ਾਨੇ ਦੀ,
ਹਾਂ, ਜਿਹੜਾ ਕਦੇ ਮੁੱਕਦਾ ਨਹੀਂ। ਬਿਲਕੁਲ।
ਜੋ ਕਦੇ ਮੁੱਕਦਾ ਨਹੀਂ। ਤੋਟ ਨਾ ਆਵੇ ਮੂਲ ਸੰਚਿਆ ਨਾਮ ਧਨ। ਵਾਹ, ਇਹ ਨਾਮ ਧਨ ਇਕੱਠਾ ਕਰਨ ਨਾਲ ਕਦੇ ਘਾਟਾ ਨਹੀਂ ਪੈਂਦਾ।
ਇਹ ਕਿੰਨੀ ਵੱਡੀ ਗਾਰੰਟੀ ਹੈ!
ਬਿਲਕੁਲ, ਇਹ ਅਮੁੱਕ ਧਨ ਹੈ। ਪਰ ਇਹ ਮਿਲਦਾ ਕਿਵੇਂ ਹੈ? ਅਗਲੀ ਤੁਕ ਦੱਸਦੀ ਹੈ, ਸੰਤ ਜਨਾਂ ਸੋ ਸੰਗ ਪਾਈਐ ਵੱਡੇ ਪੁੰਨ।
ਅੱਛਾ, ਵੱਡੇ ਭਾਗਾਂ ਨਾਲ, ਚੰਗੇ ਕਰਮਾਂ ਨਾਲ ਸੰਤ ਜਨਾਂ ਦੀ ਸੰਗਤ ਮਿਲਦੀ ਹੈ। ਮਤਲਬ ਫਿਰ ਸੰਗਤ ਦੀ ਮਹੱਤਤਾ ਤੇ ਜ਼ੋਰ ਦਿੱਤਾ ਗਿਆ।
ਹਾਂਜੀ, ਬਾਰ-ਬਾਰ, ਪਹਿਲੇ ਸ਼ਲੋਕ 'ਚ ਵੀ ਤੇ ਇੱਥੇ ਪੌੜੀ 'ਚ ਵੀ।
ਤੇ ਇਹ ਸੰਤ ਜਨ ਕਰਦੇ ਕੀ ਹਨ? ਅਖੀਰਲੀ ਤੁਕ 'ਚ ਦੱਸਿਆ ਹੈ, ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ, 17।
ਬਿਲਕੁਲ, ਅੱਠੇ ਪਹਿਰ ਯਾਨੀ ਹਰ ਵੇਲੇ ਉਹ ਪ੍ਰਭੂ ਨੂੰ ਧਿਆਉਂਦੇ ਨੇ ਤੇ ਉਸ ਦਾ ਜਸ ਸੁਣਦੇ ਨੇ। ਇਹ ਇੱਕ ਨਿਰੰਤਰ ਅਭਿਆਸ ਹੈ, ਲਗਾਤਾਰ ਚੱਲਣ ਵਾਲਾ। ਸੋ ਜੇ ਸਾਰੀ ਵਿਚਾਰ ਨੂੰ ਆਪਾਂ ਇਕੱਠਾ ਕਰਕੇ ਦੇਖੀਏ ਤਾਂ ਗੱਲ ਬੜੀ ਸਾਫ਼ ਹੈ। ਦੁਨਿਆਵੀ ਸਾਧਨ, ਉਹ ਚੰਦਨ ਹੋਵੇ, ਚੰਦ ਹੋਵੇ, ਠੰਡੀ ਰੁੱਤ ਹੋਏ, ਉਹ ਸਿਰਫ ਸਰੀਰ ਨੂੰ ਮਤਲਬ ਬਾਹਰੋਂ ਆਰਾਮ ਦੇ ਸਕਦੇ ਨੇ।
ਹਾਂਜੀ, ਸਹੀ।
ਪਰ ਮਨ ਦੀ ਡੂੰਘੀ ਸ਼ਾਂਤੀ, ਅੰਦਰੂਨੀ ਤਪਸ਼ ਦਾ ਖਾਤਮਾ ਤੇ ਸੱਚਾ ਆਸਰਾ, ਇਹ ਸਭ ਕੁਝ ਤਾਂ ਪ੍ਰਭੂ ਦੇ ਨਾਮ ਸਿਮਰਨ, ਉਸ ਦੀ ਸਿਫਤ ਸਲਾਹ ਸੁਣਨ ਅਤੇ ਗੁਰਮੁਖਾਂ ਦੀ ਸੰਗਤ ਵਿੱਚ ਹੀ ਹੈ।
ਇਹ ਬਾਹਰੀ ਨਹੀਂ, ਇਹ ਤਾਂ ਅੰਦਰੂਨੀ ਯਾਤਰਾ ਹੈ ਇੱਕ ਤਰ੍ਹਾਂ ਨਾਲ।
ਬਿਲਕੁਲ।
ਤਾਂ ਫਿਰ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਜਿੱਥੇ ਬਾਹਰੀ ਠੰਡਕ ਤੇ ਸਾਧਨ ਇੰਨੇ ਜ਼ਿਆਦਾ ਨੇ, ਅਸੀਂ ਉਸ ਅੰਦਰੂਨੀ, ਉਸ ਸਦੀਵੀ ਸੀਤਲਤਾ ਲਈ ਸਮਾਂ ਤੇ ਧਿਆਨ ਕਿਵੇਂ ਕੱਢੀਏ?
ਇਹ ਵੱਡਾ ਸਵਾਲ ਹੈ।
ਉਹ ਨਾਮਧਨ ਕਿਵੇਂ ਇਕੱਠਾ ਕਰੀਏ ਜਿਸ ਵਿੱਚ, ਜਿਵੇਂ ਬਾਣੀ ਕਹਿੰਦੀ ਹੈ, ਕਦੇ ਤੋਟ ਨਹੀਂ ਆਉਂਦੀ?
ਹਾਂਜੀ। ਖੈਰ, ਵਿਚਾਰ ਤਾਂ ਇਹੀ ਹੈ ਕਿ ਇਸ ਪਾਸੇ ਧਿਆਨ ਦਈਏ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਇਹਨਾਂ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ ਜੀ, ਪਸੰਦ ਕਰਨਾ ਤੇ ਹੋਰ ਅਜਿਹੀਆਂ ਗਹਿਰੀਆਂ ਵਿਚਾਰਾਂ ਲਈ ਜੁੜੇ ਰਹਿਣਾ।